ਸਿਰੀ ਰਾਗੁ ਮਹੱਲਾ 5 ਬਲਿਆਰਾ ਉਸੇ ਦਾ ਸਤਨਾਮ ਗੁਰਪ੍ਰਸਾਦੁ ਹਰਿ ਹਰਿ ਉਸਤਿ ਨਾਮ ਹੈ ਵਾਗ੍ਰਹੀ ਕਾ ਖਾਲਸਾ ਵਾਗ੍ਰਹੀ ਸਤਿਗੁਰੂ ਗੁਰੂ ਸਾਹਿਬ ਜੀ ਸਤਿਗੁਰੂ ਕਲੰਗੀਧਰ ਦੇ ਕਿਰਪਾ ਦੇ ਆਰਾ ਜੋ ਤੁਸਦੀ ਸ਼ਿਕਾਇਤ ਕਥਾ ਸੀ ਉਸ ਦਾ ਕੋਟ ਪਦਵੀ ਸਾਲ ਤੱਕ ਦੇਖੇ ਚਾਰ ਸੱਜਣ ਵਾਲੇ ਦਿਨ ਸੰਤੋ ਸਿੰਧਰਾਂ ਵਾਲਿਆਂ ਨੇ ਸਤਖੰਡ ਗੰਨ ਵਾਲੇ ਵਿਹਾਰੇ ਤੇ ਪਾਇਆ ਗਿਆ ਸੀ ਉਸ ਤੋਂ ਬਾਅਦ ਹਜ਼ੂਰ ਸਾਹਿਬ ਦੀ ਸੰਗਤ ਆਈ ਹੈ ਹਜ਼ੂਰ ਸਾਹਿਬ ਦੇ ਸਤਿਗੁਰੂ ਦਾਸ ਜੀ ਵਿਕਾਰ ਧਾਰਨ ਦਾ ਜੇ ਮਾਗੋ ਸੁਧੀ ਸਰੋਤ ਸ੍ਰੀ ਦੇ ਇਸੇ ਕਾਰਸ਼ਾਗ ਕਾਰਜ ਦਾ ਦਿਹਾੜਾ ਸੀ ਫਤਵੀ ਕਾਰਸ਼ਾਗ ਕਾਰਨ ਭਾਰੰਦਾ। ਉਸ ਦਿਨ ਸਾਹਿਬ ਜੀ ਪੰਜ ਅਖੰਡ ਪਾਠ ਦਾ ਆਰੰਭ ਕਰਕੇ ਸ੍ਰੀ ਗੁਰੂ ਜੰਸਾਹ ਮਹਾਰਾਜੀ ਦੀ ਖਾਈਂ ਕਥਾ ਦਾ ਆਰੰਭ ਹੋਈ ਹੈ। ਉੱਥੇ ਸ੍ਰੀ ਜੰਸਾਹ ਦਾ ਸਾਰਾ ਸੱਜਣ ਹਜ਼ੀਰ ਸਾਹਿਬ ਕਸਬੀ ਤੇ ਜੰਸਾਹ ਦੀ ਕਥਾ ਹੋਈ ਹੈ। ਅੱਤੇ ਰਹਿ ਰਾਜ ਦੀ ਕਥਾ ਉੱਥੇ ਸੱਜਖੰਡ ਦੀ ਵੀ ਹੋਈ ਹੈ। ਕੀ ਕਿਸੇ ਨੇ ਤਿੰਨ ਸਹਿਰ ਹੋਏ ਸਨ। ਭਾਈ ਗੁਰਨਾਮ ਸਾਹਿਬ ਦੇ ਵਾਰਾਂ ਸ੍ਰੀ ਨਾਨਕ ਪ੍ਰਕਾਸ਼ੀ ਅਰੰਭ ਕੀਤਾ ਗਿਆ ਸੀ ਜੋ ਹਮੇਸ਼ਾ ਲਈ ਅਖੰਡ ਦੇ ਵਿੱਚ ਕੀਤਾ ਜਾਂਦਾ ਹੈ ਇਸ ਪ੍ਰਕਾਰ ਸਾਧ ਸੰਗਤ ਜੀ ਇਹ ਸਤਖੰਡ ਹਜ਼ੂਰ ਸਾਹਿਬ ਵਿੱਚ ਕਥਾ ਠਾਈ ਪ੍ਰਾਰੰਭ ਹੋਈ ਹੈ ਸਤਿਗੁਰੂ ਸਾਹਿਬ ਦੀ ਕਿਰਪਾ ਦੇ ਸਦਕਾ ਅੱਜ ਇਸ ਪ੍ਰਕਾਰ ਕੁਝ ਤੇ ਉਹ ਸਤਖੰਡ ਦੇ ਮੁਖਰੇ ਸਾਹਿਬ ਆ ਕੇ ਸੰਗਤ ਰਹੀ ਹੈ ਇਹ ਨਾਗੂ ਸਾਹਿਬ ਦੀ ਦਸ਼ਮ ਪਾਤਸ਼ਾਹ ਨਹੀਂ ਪਾਤਸ਼ਾਹ ਦੀ ਯਾਦਗਾਰ ਉਸਤਾਨ ਵਿੱਚ ਕਥਾ ਹੰਦੀ ਰਹੀ ਹੈ ਇਥੋਂ ਤੱਕ ਕਥਾ ਖਾਨ ਸਿੰਘ ਜੀ ਪੁੱਛੇ ਕਿ ਕੀ ਹੈ ਅਜੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਇਥੇ ਮਹਾਰਾਜਾ ਉਹ ਜੀ ਨੇ ਸੁਨਿਆਰੇ ਪਾਉ ਤੋਂ ਲਾਗੇ ਆਣੀ ਜਿਵੇਂ ਜਾ ਕੇ ਕੁਲ ਫਿਰ ਕੇ ਉਹ ਜਿਹੜੇ ਖੜੀ ਕੀਤੀ ਸੀ ਬ੍ਰਾਹਮਣ ਸਾਰੇ ਭੈਕੂਤ ਹੋ ਗਏ ਜਿਹੜੇ ਇਹ ਜੇ ਬਾਦ ਸਤਿਗੁਰੂ ਹੋ ਕੇ ਗਿਣੇ ਨੂੰ ਗਿੰਗਰੀਆ ਦੇ ਬਾਪ ਜਿਹੜੀ ਹਿੱਤਰੀ ਸੀ ਉਹਨੂੰ ਗੁਰੂ ਮਹਾਰਾਜ ਸਾਹਿਬ ਦੇ ਕੋਲ ਗਈ ਗੋਲਤੀ ਕਿੱਡੀ ਕੋ ਮਾਰਾ ਮੇਰੇ ਪਤੀ ਨੇ ਆਖਿਆ ਸੀ ਉਹ ਸਤਿਗੁਰੂ ਦੇ ਕੋਲ ਲੈ ਲਈ ਮਾਰਾ ਸਾਹਿਬ ਨੂੰ ਸੋ ਇਹ ਪ੍ਰਸੰਨ ਹੋ ਕੇ ਉਹ ਪਾਉਂ ਤਰਨ ਗਈ ਜਨ ਦੀ ਖੁੱਤੀ ਤੋਂ ਅੱਗੇ ਜਿਹੜੀ ਇਹ ਦੋਹਰੀ ਤੂਬਾ ਪਾਈਆਂ ਸੀ ਉਹ ਸਾਰੀਆਂ ਖੋਣੇ ਦੀ ਗਹਿਣੀ ਬਣ ਗਏ ਉਸ ਸਾਰੇ ਬ੍ਰਾਹਮਣ ਕਹਿੰਦੇ ਮਾਰਾ ਹੁਣ ਕਾਨੂੰ ਦਾਨ ਦੇ ਮਾਰਾ ਕੰਨੇ ਵੇੜਾਈ ਸੀ ਪਾਈ ਤੁਸੀਂ ਮੈਨਾਂ ਨਹੀਂ ਸਿੱਖੇ ਤੁਸੀਂ ਗੁਰੂ ਦੇ ਅਧਿਕਾਰੀ ਨਹੀਂ ਗੁਰੂ ਕਰਦੇ ਰਹੇ ਤੁਹਾਡੇ ਮਨ ਨਾਲ ਕੀ ਹੈ ਇਹਨਾਂ ਨੇ ਸਰਵਾ ਹੈ ਉਹਨਾਂ ਨੂੰ ਗੁਰੂ ਕਰੋ ਸਹੀ ਕਿਦ ਕਰਾਜਤ ਹੁੰਦਾ ਹੈ ਇਸ ਪ੍ਰਕਾਰ ਸਤਿਗੁਰੂ ਜੀ ਨੂੰ ਕੰਤਾ ਚੂਕੇ ਕਰਨ ਉਹ ਕੁਛੇ ਚੇਤਨ ਹੋਏ ਮਾਰਾ ਸਾਡ ਦੀ ਸਤਾਲਾ ਸੋ ਅਖੰਡ ਦੇ ਵਿੱਚ ਕੁਛੇ ਚੇਤਨ ਦਾ ਜਹੰਗੜਾ ਸੀ ਉਹ ਕਰਦੇ ਮਾਰਾ ਸਾਸ ਕੇ ਕਾਚਾ ਕਿਤੇ ਬੰਧਨ ਮਾਜਰੇ ਆਏ ਸਨ ਇਥੇ ਜੀਮਾਇੰਤ ਜਰਮੀ ਨੇ ਕੋਪੇ ਚਰਨ ਪਾਏ ਸਨ ਸੈ ਸ਼੍ਰੀਪਾਉ ਕੌਸ਼ਲ ਨੇ ਇੱਥੇ ਆ ਕੇ ਚਰਨ ਪਾਏ ਸਨ ਉਹ ਇੱਕ ਬ੍ਰਾਹਮਣ ਦੀ ਲੜਕੀ ਸੁਖਰਾਂ ਦੀ ਤੇ ਉਠਾਣਾ ਦੀ ਬਣੀ ਹੋਈ ਸੀ ਉਹ ਗੁਰੂ ਸਾਹਿਬ ਨੇ ਖਡਾਈ ਸੀ ਉਹ ਪਹਿਲਾ ਯਾਦਗਾਰ ਗੁਰਦੁਆਰਾ ਸਾਹਿਬ ਜਿੱਥੇ ਨਿਸ਼ਾਨ ਲੱਗਾ ਹੈ ਅਜੇ ਗੁਰਦੁਆਰਾ ਸਾਹਿਬ ਯਾਦਗਾਰੀ ਬਣਾਇਆ ਨਹੀਂ ਉਹ ਸਾਹਿਬ ਲਈ ਖਾਨਾ ਹੈ ਮਾਰਾ ਸ਼੍ਰੀਪਾਤ ਸ਼ਹਿਦਾ ਇੱਥੇ ਦੋ ਸੱਤ ਗ੍ਰਾਮ ਚਰਨ ਪਾਏ ਹਨ ਜੇ ਜੋ ਗੁਰੂ ਕਲੀ ਕਰ ਮਾਰਾ ਸਨ ਕੋਪਰਚਾਰ ਨੂੰ ਉਹ ਹੋਏ 500 ਸਿੰਘ ਦੇ ਸਰੇਦ ਨੂੰ ਮਾਰਾ ਜਾਂ ਦੀ ਆਏ ਸਮੇਂ ਕੁਝ ਖੇਤਰ ਤੋਂ ਇਹ ਸੌਣ ਦੇ ਗੁਰ ਸਾਹਿਬੀ ਕੋਪਰਚਾਰ ਨੂੰ ਪਾ ਕੇ ਇਹ ਥੋੜੀ ਕਾਗ ਲਾਈ ਸੀ ਉਸ ਚਾਨ ਵਿੱਚ ਅੱਜ ਇਹ ਜੋ ਸੱਚਖੰਡ ਹਜੂਰ ਸਾਹਿਬ ਤੋਂ ਸਾਹੀ ਕਥਾ ਪਰਾਰੰਭ ਹੋਈ ਹੈ ਇਹ ਸਾਧ ਸੰਗਤ ਦੀ શ્રી ਰਾਜ ਦੇ ਇਸੇ ਦਰਸ਼ਾਰੇ ਬਨਜਾਰੇ ਸ਼ਬਦ ਤੋਂ ਅੱਜ ਆਰੰਭ ਹੋ ਰਹੀ ਹੈ ਇੱਥੇ ਸ੍ਰੀ ਰਾਗ ਮਹੱਲਾ ਚੌਥਾ ਵਣਜਾਰਾ ਇਕ ਓੰਕਾਰ ਸਤਨਾਮ ਗੁਰ ਪ੍ਰਸਾਦ ਹਰ ਹਰ ਉਤਮ ਨਾਮ ਹੈ ਜੀਵ ਨੂੰ ਅੰਤਰ ਜਾਨੀ ਦੇ ਸਾਹ ਸਾਹ ਸੰਗਤ ਜੀ ਸਿਖਣ ਬੇਨਤੀ ਕੀਤੀ ਇਸ ਤੇ ਪਾਤਸ਼ਾਹ ਬਣਜਾਰੇ ਦੇ ਤਰੀਕੇ ਦੇ ਨਾਲ ਇਸ ਨੂੰ ਬੰਦ ਜਿਹੜਾ ਕਰਨਾ ਹੈ ਉਹ ਕਿਸ ਪ੍ਰਕਾਰ ਦਾ ਜੀਵ ਨੂੰ ਬੰਦਾਰਾ ਬਣਨਾ ਚਾਹੀਦਾ ਹੈ ਐਸਾ ਉਪਦੇਸ਼ ਦਿਓ ਪੁਰਖੇ ਗੁਰੂ ਕੋਲੋਂ ਪਾਰਸ਼ਾ ਨੇ ਕਿਹਦੇ ਮਹਾਰਾਜ ਨੂੰ ਪਾਰੇ ਪੁਰੇ ਵਿਤਵੀ ਸੰਤੋ ਦੇ ਗੁਰੂ ਨਾਨਕ ਸਾਹਿਬ ਜੀ ਜਮੂ ਤੋਂ ਆਏ ਹੈ ਉਹ ਫੇਰ ਉਪਦੇਸ਼ ਬਖਸ਼ਿਆ ਸੀ ਜਿਨ੍ਹਾਂ ਵਿੱਚ ਕੋਈ ਵਿਚੇ ਭਾਈ ਮੱਖਣ ਸਾਹਿਬ ਜੀ ਜਿਨ੍ਹਾਂ ਨੇ ਪਾਰਸ਼ਾ ਨੂੰ ਥੋਰੇ ਦੇ ਵੇਖਿਆ ਨੂੰ ਪਰਗਟ ਕੀਤਾ ਸੀ ਅਤੇ ਲਖੀ ਸਾਹਿਬ ਉਹ ਜਿੰਨ ਨੂੰ ਜੀਣ ਨੂੰ ਕੋਈ ਨੀਸਾ ਨੂੰ ਸੰਭ ਜਾਣਗੇ ਜੀ ਸੰਤ ਪ੍ਰੇਮ ਜੀ ਉਹਦੇ ਤੋਂ ਦਿੱਤੂ ਨੂੰ ਕੰਪਨੀ ਦੇ ਸਹਾਇਕ ਜੀ ਉਹਨਾਂ ਨੂੰ ਮਿਲ ਕਰਕੇ ਉੱਥੇ ਪਾਂਡੇ ਦੇ ਅੰਦਰ ਮਹਾਰਾਜ ਜੀ ਦਾ ਅੰਦਰ ਪ੍ਰਚਾਰ ਕੀਤਾ ਸੀ 10000 ਲੋਕਾਂ ਨੂੰ ਕੰਡੇ ਦੇ ਅੰਦਰ ਫਿਟਾਇਆ ਸੀ ਕੋਈ ਕੰਮ ਦੇ ਮਹਿੰਦਰ ਕੋਲ ਤੋਂ ਇਹ ਕਰਕੇ ਫਿਟਾਉਣੀ ਨਹੀਂ ਲਈ ਕੋਈ ਕੰਮ ਦੇ ਬਾਕੀ ਲੋਕਾਂ ਨੂੰ ਮਦਦਨ ਕਰਾਇਆ ਸੀ ਉਸ ਪ੍ਰਕਾਸ਼ਾਂ ਸੰਗਰੋਹੀਏ ਜਿਹੜਾ ਦਿੱਤੀ ਸੀ ਉਹ ਲਗਾਉਣੇ ਦੀ ਕੋਈ ਨਹੀਂ ਹੈ ਉਹ ਬਿਮਾਰ ਨਹੀਂ ਹੋਣੇ ਕੁਦੰਦਾਰੀ ਦੀ ਸਹਾਇਤਾ ਲਈ ਇਹਨਾਂ ਨੂੰ ਇਹਨਾਂ ਨੇ ਜਿਨਾਂ ਨੇ ਕੋਈ ਵਿਦਾਰੀ ਦਾ ਕੰਮ ਹੈ ਉਹ ਵੀਰ ਵਰਸਾਤ ਵਿਕਰ ਦੇ ਬੇਸ਼ਰ ਸਰਕਾਰ ਸਿੱਖੇ ਤਾਂ ਜੀ ਜੀ ਦੇ ਪ੍ਰਵੇਸ਼ ਦੇ ਨਾਮ ਨੂੰ ਗੰਦ ਨੂੰ ਆ ਬੰਦਾਰਾ ਬੰਨ੍ਹ ਚੱਲ ਜਾਈ ਗਏ ਆਹੋ ਇਹ ਵੀ ਗਾਂ ਦਾ ਸਾਧਗੀ ਸਿੱਖਣੇ ਪ੍ਰਕਿਰਣਾ ਚਾਹਣੇ ਪਰ ਇਹ ਤੋਂ ਹੀ ਅੰਦਰ ਗੁੰਹਦ ਤੋਂ ਸੰਗੀ ਗੁਰੂ ਨੇ ਕਹਿੰਦੇ ਨੂੰ ਆਨ ਲੱਗਾਇਆ ਹੋਇਆ ਸੰਤੋ ਉਸ ਦਾ ਸੇ ਚਾਰ ਫੇਰ ਨੂੰ ਗ੍ਰੋਹਨ

ਉਹ ਜਿਹੜੇ ਇਹ ਮਹਾਰਾਜ ਕੋ ਕੋ ਗੁਨੀ ਬੰਦਾਰੇ ਬਣਾਏ ਹੋਏ ਬੰਦਿਤੇ ਫੈਰਨ ਕਰਦੇ ਨੇ ਕੋਈ ਜੇਨ ਕਰਮੇ ਨੇ ਕਰਦੇ ਉਹਨਾਂ ਵਿਕਾਰਾਂ ਨੂੰ ਕੋਈ ਸੇਵ ਕਰਮੇ ਨੇ ਸਿਕਾਂ ਕਰਮੇ ਦੇ ਕਰਦੇ ਹੋਏ ਇਹ ਕਰਕੇ ਜੀਵ ਸਾਰੇ ਬੰਦਾਰੇ ਬਣ ਗਏ ਉਹ ਬੰਦਾਰੇ ਉਹ ਪਰਖੋ ਮਿਲਦੀਆਂ ਪਰਖੋ ਜਿਹਨਾਂ ਦਾ ਬੰਦ ਹੋਣਾ ਬੰਦ ਹੋ ਗਏ ਉਹ ਜਿਹੜਾ ਲੋਕ ਲੋਕ ਦੇ ਤੇ ਸੁਖ ਹੁੰਦਾ ਹੈ ਮੌਜੂਦ ਹੈ ਉੱਧਰ ਤੋਂ ਆਉਂਦੇ ਸੱਜ ਖੰਡ ਵਿੱਚ ਉਹਨਾਂ ਮਾਰੇ ਸਾਰੇ ਸ਼੍ਰੀਮਦ ਗੁਰੂ ਦਾ ਦਸਮੀ ਹੈ ਨਾ ਉਹ ਸਾਥੀ ਵੀ ਰਹੇ ਜੀਰੀ ਬੰਦਾਰਾ ਉਹਨਾਂ ਤੋਂ ਇੱਕ ਜੀਤ ਕਿ ਤੁਮੇਂ ਇਸ ਮਕਸਦ ਨੂੰ ਬਣਾਉਣਾ ਚਾਹੇ ਉਹਦੇ ਮੋਜ ਨਹੀਂ ਸੁਤਰੀ ਚੋਣਾਂ ਨੂੰ ਕਰ ਸਾਰਿਆਂ ਦਾ ਪ੍ਰਕਾਸ਼ ਹੋਵੇ ਆਪਣੀ ਅੰਗੋਲੇ ਸ਼੍ਰੀਮਦ ਖੰਡ ਨੂੰ ਇਹਦੇ ਖਿਲਾਫ ਖੜੇ ਹੋਣਾ ਹੈ ਨਾ ਪ੍ਰਸਿੱਧ ਹੋਵੇ ਜਿਹੜੇ ਪ੍ਰਚਾਰ ਗੁਰੂ ਦੀ ਸਰਕਾਰ ਨਾਲ ਪ੍ਰਾਪਤ ਹੋਵੇ ਇਹ ਮੇਰੇ ਮੰਗਲ ਗੋਆਰੀ ਮੇਰੇ ਜੀਵਨ ਦਾ ਹੀ ਗੋਆਰੀ ਦਾ ਸਹਾਰਾ ਹੈ ਕੋਈ ਅਰਦਾਸ ਕੋਈ ਅਰਦਾਸ ਨਾਲ ਜੀਵਨ ਜੀਵਨ ਮਾਣ ਮੇਰੇ ਸੋਹਣੇ ਜੀਵਨ ਦੀ ਕੋਈ ਹੋਣੀ ਦੀ ਕੋਈ ਸੋਹਣੇ ਜੀਵਨ ਦੀ ਕੋਈ ਸਤਿਗੁਰੂ ਪ੍ਰਸਾਦਿ ਵਰਤੋ ਕੋਈ ਜੀਵਨ ਮੇਰੇ ਸਹਾਰੇ ਜੀਵਨ ਅਰੇ ਦੇ ਕੋਈ ਅਰਦਾਸ ਨਹੀਂ ਪੁੱਛੀ ਕੋਈ ਸਤਿਗੁਰੂ ਪ੍ਰਸਾਦਿ ਕਰਿਆ ਹੋਵੇ ਦੌਤੀ ਪੰਡਤ ਸਾਹਿਬ ਕੋਈ ਯਾਰੀ ਕੋਈ ਸਰਬਤ ਪ੍ਰਸਾਦ ਕੋਈ ਜੀਵਨ ਦਾ ਸਹਾਰਾ ਕਿਹਨ ਵਾਰੀ ਮੈਂ ਚਾਰੋਂ ਜੀਵਨ ਹੋ ਜੀ ਸ੍ਰੀ ਗੁਰੂਕਾਰ ਮਹਾਰਾਜ ਜੀ ਨੂੰ ਹੋਏ ਅਰਦੇ ਸਤਨਾਮ ਕਰਦੇ ਤੇ ਗੁਰੂ ਪ੍ਰਸਾਦਿ ਕਰਦਾ ਹਾਂ ਇਸੇ ਪ੍ਰਕਾਰ ਕੋਈ ਸਤਨਾਮ ਕਰਦਾ ਤੇ ਜੀ ਨੂੰ ਬਹੁਤ ਬਹੁਤ ਯਾਦ ਹਕਾਮ ਨੂੰ ਜੀ ਨੂੰ ਪ੍ਰਸਾਦ ਇਹਨੇ ਮੰਤਰ ਮਹਾਂ ਮੰਤ ਨਾਰਾਇਣ ਕੋਈ ਯਾਰ ਬਾਣੀ ਬਾਣੇ ਦਾ ਕਰਨ ਕੀਤਾ ਹੈ ਇਸ ਪ੍ਰਕਾਰ ਸਾਰ ਜੀ ਇਸ ਸੁਖਦੇਵ ਮੰਡੀ ਉੱਪਰ ਸਿੱਧੀ ਹੋਣੀ ਹੈ ਇੱਥੇ ਮੇਰੇ ਸਾਹਿਬ ਜੀ ਅਕੀਮਿੰਦੇ ਪ੍ਰੋਫੈਸਰ ਜੀ ਅਰਦੇ ਸੰਕਾਰਨ ਕੋਈ ਗ੍ਰੇਡਿੰਗ ਕਰਤਾ ਕੋ ਸਟ੍ਰੈਸਿੰਗ ਦੇ ਕੋਈ ਨਹੀਂ ਕਰਦੇ ਹੋਣ ਬਹੁਤ ਨੰਬਰ ਕਰਦੇ ਹੋਣ ਇਹ ਗ੍ਰਾਡ ਸਾਇੰਸ ਦੇ ਮੰਤਰ ਸਹੀ ਨਹੀਂ ਹੋਵੇਗਾ ਜਿਹਦੀ ਲੇਖੇ ਯਾਦ ਕਰਦੇ ਹੋ ਇਹ ਨਹੀਂ ਬਗੋ ਤੋਂ ਨਹੀਂ ਆਉਂਦਾ ਇਹ ਬਾਰਾ ਅੱਖਰ ਮੰਤਰ ਹੋਣਾ ਨਹੀਂ ਹੈ ਇਹ ਵਾਲਾ ਸਹੀ ਨਹੀਂ ਹੈ ਇਹ ਸੱਤ ਬਾਰਾ ਅੱਖਰ ਮੰਤਰ ਹੋਣਾ ਨਹੀਂ ਹੈ ਇਹ ਵਾਲਾ ਸਹੀ ਨਹੀਂ ਹੈ ਕਿਉਂਕਿ ਸੱਤ ਸਿੱਖਾ ਇਸੇ ਗੱਲ ਸੱਚ ਨਹੀਂ ਹੋਣ ਦੇ ਸਾਬਿਤ ਹੋਏ ਉਹ ਮੰਤਰ ਬੱਝੀ ਦੀ ਗੱਲ ਹੈ ਸਿਰਫ ਬਾਰੇ ਵਿਚਾਰ ਦੀ ਕੀਤੀ ਹੈ ਬਈਰ ਫਿਰ ਮਉਂਦੇ ਹਨ ਹਰ ਹਰ ਇੱਕ ਤੋਂ ਨਾਮ ਹੈ ਜੋ ਭਾਈ ਹਰੇਕ ਨੂੰ ਹਰੇ ਪਰੇ ਕਰਨ ਵਾਲਾ ਹਰ ਰਜੇ ਪ੍ਰਵੇਸ਼ ਸਾਰਿਆਂ ਮਾਂ ਵਿੱਚ ਜੋਤ ਨੂੰ ਕੋਲ ਕੇ ਹਰਿਆਵਲਤਾ ਕਰਦਾ ਹੈ ਸਾਰਾ ਦੇ ਇੰਦਰੀਆਂ ਨੂੰ ਮਨਾਉਣਾ ਪ੍ਰਾਣਾ ਨੂੰ ਬੁੱਧੀਆ ਨੂੰ ਅਧਿਕ ਤਾਣ ਨੂੰ ਸੂਰਜ ਚੰਦ ਆਦਕੋ ਨੂੰ ਸਾਰਿਆਂ ਨੂੰ ਹਰੇ ਪਰੇ ਪ੍ਰਕਾਸ਼ ਕਰਕੇ ਕਰਨਾ ਹੈ ਚਾਰ ਖਾਣੀਆਂ ਨੂੰ ਦੂਜੇ ਤਾ ਆ ਦੇ ਖਾਣੀਆਂ ਨੂੰ ਸਾਰੇ ਜਿਹਨੂੰ ਹਰਾ ਕੀਤਾ ਉਹ ਛੜੀ ਦਾ ਪ੍ਰਵੇਸ਼ ਇਹਦਾ ਨਾਮ ਸਾਰੇ ਨਾਮਾਂ ਨਾਲ ਕੁਝ ਨਿਸ਼ਲੇਸ਼ ਨਾਮ ਹੋ ਜਿੰਨੇ ਸੜਿਆ ਸਭ ਕੋ ਉਹ ਸਾਨੂੰ ਜੀ ਸਿੱਖ ਨੇ ਜਿਸ ਦੇ ਦਿਆ ਨਾਲ ਕੋਈ ਜਿੰਨੇ ਦੇ ਕੋਈ ਮਨੁੱਖੋ ਦਾੰਤ ਪਸ਼ੂ ਪੰਛੀ ਆਦਿਕ ਹੋਣੇ ਇਹ ਸਭ ਆਗਿਆ ਨਾਲ ਸਾਰੇ ਨੂੰ ਸਿਰ ਜਿਆ ਹੈ ਸਾਰੇ ਵੇਖਣਾ ਕੀਤਾ ਹੈ ਸਭ ਰਹਿ ਮੰਡਾ ਖੰਡਾ ਆਦ ਕੰਦੇ ਦਾ ਹੀ ਕੋਈ ਕੋਡ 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 ਬ੍ਰਹਮੰਡਿਆਸ ਜਿਨ ਸੁਰਿਆ ਤਦ ਤੋਂ ਇਸਨ ਸਾਦਾ ਸੰਸਾਰ ਰਤਨ ਸੁਤਾ ਹੈ ਪਿਆਰੇ ਜੀ ਅਗਰੇ ਨਾਮੇ ਚਾਰਨ ਕਰਦੇ ਹਨਾਰੇ ਜੀਏ ਤਦ ਦੇ ਕਟ ਪਾਲਦਾ ਜਿਸਨ ਸੁਰਿਆ ਜਗਤ ਪਾਲਣਾ ਵੀ ਹੋਰ ਨਹੀਂ ਤੇ ਬਿਨਾ ਕੁਝ ਕਰਨਿਆ ਚੈਰਾਸੀ ਲਖ ਗੋਵਰੋ ਪਾਈ ਹਿਤ ਦੀਆ ਸਦ ਹੋ ਕੋ ਤਦ ਕਾ ਹਰੀਆ ਕਾਲ ਪ੍ਰਭਾ ਜੀ ਗੀ ਜੀ ਸਾਰੇ ਮੁਗਬੇ ਨੇ ਵਾਲ ਜੀਏ ਸਾਰੇ ਜੀਵਾਂ ਦੇ ਤਾਂ ਮਾਦਰ ਦੇ ਗਰਭ ਚੋਂ ਬਜਮਾਇਆ ਕਰਦਾ ਮਾਤਾ ਕੋਲੋਂ ਇੱਕ ਜਨਮ ਕਰੇ ਕੋਦੇ ਮਨੁਸਾਰੀ ਹੈ ਇਹ ਸਾਰ ਜਾਨ ਕੋ ਦੇਤ ਦੇਤ ਅਜਾਨ ਕੋ ਦੇਤ ਜੀਵ ਕੋ ਦੇਤ ਜਮਾਨ ਕੋ ਦੇਹ ਹੈ ਜੀਵ ਨੂੰ ਜੰਗਾਂ ਨੇ ਵੀ ਜਮਾਨ ਆਕਾਸ਼ ਨੇ ਵੀ ਜਾਨਦਾਰਾ ਨੇ ਵੀ ਣਾਇਂ ਉਹਦੇ ਜਿਹੜੇ ਹਨ ਬਿਰਖਾ ਦੇ ਬੂਟੇ ਸਾਰਿਆਂ ਨੂੰ ਖਰਾਕ ਬੰਦਾ ਉਹ ਪ੍ਰਮੇਸ਼ਰ ਜਾਨ ਜਾਨਵਾਨਾਂ ਨੂੰ ਵੀ ਇਨਦਾਨ ਅਦਗਾਨੀਆਂ ਨੂੰ ਵੀ ਇਹ ਗਿਆਨ ਦਿੰਦਾ ਹੈ ਐਸਾ ਪਰਮੇਸ਼ਰ ਸਾਰਿਆਂ ਦੀ ਪੰਡਾਲਾ ਕਰਨ ਵਾਲਾ ਹੈ ਉਹ ਸਾਰੇ ਜੀਵ ਦੇ ਪ੍ਰਤੀ ਕਾਇ ਪਾਲਣਾ ਕਰਦਾ ਹੈ ਪਰਮੇਸ਼ਰ ਇਸ ਇਸ ਪ੍ਰਕਾਰ ਸੈਲ ਪੱਥਰ ਨੂੰ ਜੰਦ ਤੋਂ ਪਾਏ ਤਾਂ ਕਾਰੀ ਕਾਗੋ ਕਰ ਗਿਆ ਪੱਥਰ ਨੂੰ ਸ਼ਰੰਦ ਦੀ ਸ਼ਕਰਖੋਰ ਚੀਆ ਵਾਪੇ ਪੱਥਰ ਨੂੰ ਸੁਕਾਉਣ ਦੇ ਸ਼ਕਰ ਪੈਦਾ ਕਰਕੇ ਪਾਲਣਾ ਕਰਦਾ ਹੈ ਕਟ ਕਟ ਰਮਈਆ ਤੋਂ ਇਹ ਭਾਈ ਉਹ ਕਦਮ ਕਦਮ ਦੇ ਅੰਦਰ ਹੈ ਚਾਰ ਖਾਨੀਆਂ ਨੇ ਤਾਗ ਦੇ ਕ੍ਰਾਸ ਕੱਢ ਫਿਰਿ ਆਉਂਦੇ ਅੰਦਰ ਕਦਮ ਪਾਉਣਾਂ ਦੇ ਅੰਦਰ ਹੈ ਉਹ ਰੱਈਆ ਦੁਨਿਆਵੀ ਹੈ ਉਹ ਤੱਬਦ ਦੇ ਨਖਰਪ੍ਰੀਮੇਸ਼ਰ ਹੈ ਤੂੰ ਹਰ ਸਦਾ ਤੇ ਆ ਇੱਥੇ ਗਈ ਤੱਬਦ ਦੇ ਨਖਰ ਤੁਂ ਕੋ ਤੇ ਪ੍ਰੋਖ ਹੋ ਕੇ ਜਿਹੜਾ ਪਾਲਣਾ ਕਰਦਾ ਏ ਉਹ ਤੋ ਕੇ ਪਾਲਣਾ ਕਰੀ ਜਾਂਦਾ ਆਪਣਾ ਆਪਣੀ ਜੀਵਨ ਹੈ ਦੁਨੀਆਂ ਦੀ ਆਤਮਾ ਜੇ ਕੋਈ ਕਰੇ ਚੰਗਾਈ ਮਨ ਦੀ ਬਾਤ ਦਿਖਾਵੇ ਕਦਾਂ ਚੰਗਾ ਕੰਮ ਕਰ ਲੈ ਮਨਜ ਬੜਾ ਜੁਗਦਾ ਹੈ ਤੇਰੇ ਗੁਣੇ ਤਿਆ ਤਿਲਾਈਆਂ ਦੇ ਨੋ ਪਛੋਤਾਵੇ ਉਹ ਗੁਲਤ ਹੋ ਕਦੇ ਪਾਲਣਾ ਕਰਨਾ ਹੈ ਉਸ ਵਾਇਗਰ ਨੂੰ ਸਦਾ ਤੇ ਹੋਣਾ ਕਰੀਏ ਹੋ ਪਿਆਰੇ ਤਿਸ ਦਿਨ ਅਵਰਨਾਕ ਰਗਾਂ ਦੀਏ ਬਣਾ ਦੇਵਾਂਗੇ ਰਸ ਕਾਰਸ ਕਲਾ ਕਰਕੇ ਜੀ ਮਾਨ ਦੀ ਜਿਵੇਂ ਅਖਰ ਦਾਪਾਂ ਸੋਣੇ ਤੋਂ ਬਣਾਉਂਦੇ ਜਿਹੜਾ ਕਾਰਸ ਹੋ ਜਾਂਦੀ ਹੈ ਇਹ ਨਾਉ ਕਾਰਸ ਰਸਣੇ ਕਰਕੇ ਜਿੰਦੂਆਂ ਦੇ ਕੰਮ ਕਰਨੇ ਤੇ ਜਿਸਮਾਨਾਂ ਦੇ ਮਾਧਿਅਮ ਨਾਲ ਜੀਵੋਸ਼ ਤੇ ਵਗੈਰਾ ਬੜਾ ਸ਼ਾਂਤ ਹੋਰ ਚੋਈ ਨਹੀਂ ਹੈ ਕਿ ਕੋਈ ਯੋਧ ਮਾਇਗਰੀ ਦੀ ਹੈ। ਸੋ ਮੂਝ ਮਾਇਆ ਤਿਤ ਲਾਏ ਦੋ ਜਾਨ ਨੂੰ ਛੱਡ ਕੇ ਮੌਦ ਮੋਲ ਛੱਡ ਕੇ ਜਿੰਨ ਆਉਂਦੇ ਹਨ। ਲੋਕ ਸੋਧ ਚੱਲੇ ਦੁੱਖ ਰੋਹਾਂ ਸਾਰੀ ਇਸ ਦੁਨੀਆ ਛੱਡ ਕੇ ਤੁਰ ਜੰਨੇ। ਜਿਸ ਹੀ ਹੋ ਕੇ ਦੁੱਖ ਭੋਗਦੇ ਰਹਿੰਦੇ ਆ ਅੰਤ ਨੂੰ ਰਹਦੇ ਜਾਂਦੇ ਤਾਹਾਂ ਮਾਰਦੇ। ਕੋਈ ਨਾ ਦੇਖਿਆ ਕਰਨੀ ਸਮਰੱਥੀ ਹੈ ਗੰਨ ਨਾਨਕ ਨਾਮ ਧਿਆਇਆ ਜੀ ਗੁਰੂ ਸਾਹਿਬ ਜੀ ਕਹਿੰਦੇ ਜਿਹੜੇ ਜਨ ਹਨ ਵਾਹਿਗੁਰੂ ਦੇ ਚਾਰੇ ਐਸੇ ਬੰਗਾਰੇ ਬਣੇ ਕੋਣ ਪ੍ਰਮੇਸ਼ਰ ਦੇ ਨਾਮ ਨੂੰ ਧਿਆਉਣਾ ਚਾਹਤਾ ਹੈ ਭਿਆ ਕਾਇਰਤੀ ਕਰਕੇ ਹਰ ਹਾਲ ਤੋਂ ਸਫਾਈ ਹੋ ਜੇ ਮਹਾਰਾਜ ਜੀ ਨੇ ਨਾਮ ਨੂੰ ਧਿਆਇਆ ਉਹ ਨਹੀਂ ਸ਼ੈਤਾਨੀ ਹੁੰਦੀ ਹੈ ਮਾਰੇ ਜਿਹੜੇ ਹਾਂ ਪਾਈ ਅੰਤ ਦੇ ਸਵੇ ਇਹ ਮਾਤਾ ਦੇ ਉਪਰ ਕਿਰਪਾ ਕਰਦਾ ਹੈ ਜਿਹਨੇ ਹੰਤ ਸੋਈਏ ਸਹਾਇਕ ਹੁੰਦਾ ਹੈ ਨਿੱਪਲ ਦੀ ਜਿਹੀ ਸਥਾ ਹੁੰਦਾ ਹੈ ਪਿਆਰਾ ਹੁੰਦਾ ਹੈ ਮੈਂ ਹਰ ਦਿਨ ਅਵਰਨਾ ਤੂੰ ਸਾਨੂੰ ਬਾਰੇ ਗੁਰੂ ਸਿੱਖੋ ਹਰੀ ਅਕਾਲ ਪ੍ਰਸਬੇ ਬਿਨਾਂ ਅਗਰ ਇਸਾਂ ਤੇ ਹੋਰ ਕੋਈ ਨਹੀਂ ਵਿਸਣਾ ਹੈ ਹਰ ਗੁਰ ਸਰਣਾਈ ਪਾਈ ਮਨ ਦੇ ਸਾਰੇ ਥੋਜ ਪ੍ਰਤੀਤ ਨੇ ਉਹ ਪਾਈ ਦਾ ਤੂ ਹੈ ਹਰ ਗੁਰ ਸਰਣਾਈ ਪਾਈ ਹੈ ਵਲ ਜਾ ਰਿਆ ਸੋ ਜੀ ਦੀ ਬੰਦ ਕਰਨ ਵਾਲੇ ਸਭ ਉਸ ਕਰਮਾਂ ਦੇ ਉਹ ਨਿੱਪਲ ਚੋਹੰਦੀਆਂ ਸੋਣੇ ਕਰਕੇ ਉਹ ਸ੍ਰੀ ਅਕਾਲ ਪੁਰਖ ਨੂੰ ਗੁਰੂ ਸਾਹਿਬ ਦੀ ਸ਼ਰਨ ਚ ਆਇ ਕਿ ਪਾਈਦਾ ਹੈ ਵੱਡ ਭਾਗ ਪ੍ਰਾਪਤ ਹੋ ਸਤਿਗੁਰੂ ਸਾਹਿਬ ਦੀ ਪ੍ਰਾਪਤਿ ਸੁਣੇ ਹੁੰਦੀ ਹੈ ਜਿਨ੍ਹਾਂ ਦੇ ਅੰਦਰ ਵੱਡੇ ਭਾਗ ਉਹਦੇ ਨਿਸ਼ਕਾਮ ਕੰਮ ਕੀਤੇ ਹੁੰਦੇ ਹੈ ਈਸ਼ਰਾਂ ਦੇ ਜਿਸ ਕੰਮ ਕਰਨੇ ਦਾ ਤਰਿਆ ਹੋਇਆ ਵੱਡੇ ਭਾਗਾਂ ਵਾਲੇ ਬਣਾ ਦਿੰਦਾ ਹੈ ਉਹਨਾਂ ਦੀਆਂ ਆਸਨਾ ਸਾਰੀਆਂ ਮੁੱਕ ਜਾਂਦੀਆਂ ਹਨ ਪਰਮੇਸ਼ਰ ਦਾ ਮਨ ਦੀ ਇੱਛਾ ਹੋ ਜਾਂਦੀ ਹੈ ਉਹ ਵੱਡੇ ਭਾਗਾਂ ਵਾਲੇ ਪ੍ਰਾਪਤ ਹੁੰਦਾ ਹੈ प्रवाई